ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਨੇ। ਕੈਨੇਡਾ ਦਾ ਜਨਵਰੀ 26 ਬਹੁਤ ਨੇੜੇ ਆ ਗਿਆ। ਸੋ ਵਿਦਿਆਰਥੀ ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਉਹਨਾਂ ਦੇ ਪ੍ਰੋਫਾਈਲ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਉਹਨਾਂ ਨੇ ਖਿਆਲ ਰੱਖਣਾ ਹੈ, ਇਸ ਵੀਡੀਓ ਦੇ ਵਿੱਚ A to Z information ਉਹਨਾਂ ਸਾਰੇ ਵਿਦਿਆਰਥੀਆਂ ਦੇ ਲਈ ਸਨੇਹਾ ਮੈਡਮ ਸਾਂਝੀ ਕਰਨਗੇ। ਸਨੇਹਾ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਇਨਫੋਰਮੇਸ਼ਨ ਦਿਓ।
ਸੋ ਜਨਵਰੀ 2026 ਇਨਟੇਕ ਬਹੁਤ ਨੀਅਰ ਆ ਰਿਹਾ ਵਾ। ਪ੍ਰੋਫਾਈਲ ਦੇ ਨਾਲ ਨਾਲ ਤੁਹਾਡੀ ਫਾਈਲਿੰਗ ਵੀ ਬਹੁਤ ਮੈਟਰ ਕਰਦੀ ਹੈ। ਸੋ ਪ੍ਰੋਫਾਈਲ ਦੇ ਪੈਰਾਮੀਟਰ ਸਭ ਨੂੰ ਪਤਾ ਹੈ। ਪਰਸੈਂਟੇਜ ਤੁਹਾਡੀ 60 ਤੋਂ ਅਬਵ ਹੋਣੀ ਚਾਹੀਦੀ ਆ, ਪਲੱਸ ਤੁਹਾਡਾ ਜਿਹੜਾ ਆਇਲਸ ਹੈਗਾ 6 ਈਚ ਹੋਣਾ ਚਾਹੀਦਾ ਵਾ, ਗੈਪ ਦੀ ਜਸਟੀਫਿਕੇਸ਼ਨ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਪਤਾ ਹੈਗਾ ਵਾ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਆ। ਐਕੈਡੈਮਿਕ, ਤੁਹਾਡਾ ਲੈਂਗੁਏਜ ਟੈਸਟ ਦੇ ਡਾਕੂਮੈਂਟਸ, ਪਾਲ ਹੋ ਗਿਆ, LOA ਹੋ ਗਿਆ, ਐਵਰੀਬਾਡੀ ਨੋਜ਼। ਬਟ ਹੁਣ ਜਦੋਂ ਫਾਈਲ ਲਾਂਚ ਕਰਨੀ ਆ ਤਾਂ ਹੁਣ ਡਾਕੂਮੈਂਟਸ ਔਰ ਫਾਈਲਿੰਗ ਅਸੀਂ ਕਿੱਦਾਂ ਲਾਂਚ ਕਰ ਰਹੇ ਹਾਂ, ਬਹੁਤ ਇੰਪੋਰਟੈਂਟ ਹੈ, ਕਿਉਂਕਿ ਪਹਿਲੇ ਕੀ ਹੁੰਦਾ ਸੀ, SDS ਔਰ ਨਾਨ SDS category ਹੁੰਦੀ ਸੀ। ਸੋ SDS category ਦੇ ਵਿੱਚ ਡਾਕੂਮੈਂਟਸ ਦੀ ਰਿਕੁਆਇਰਮੈਂਟ ਨਹੀਂ ਹੁੰਦੀ ਸੀ ਔਰ ਹੁਣ ਜਿਹੜਾ ਵੀਜ਼ੇ ਦਾ ਬੇਸ ਹੈ, ਉਹ ਟੋਟਲੀ ਚੇਂਜ ਹੋ ਚੁੱਕਾ। ਸੋ ਇਹ ਤੋਂ ਇਲਾਵਾ, ਬੇਸਿਕ ਡਾਕੂਮੈਂਟਸ ਤੋਂ ਇਲਾਵਾ ਤੁਹਾਨੂੰ ਆਪਣਾ ਸੋਰਸ ਆਫ ਇਨਕਮ ਦਿਖਾਉਣਾ ਬਹੁਤ ਜ਼ਰੂਰੀ ਆ। ਤੁਹਾਨੂੰ ਬੈਂਕ ਸਟੇਟਮੈਂਟ 4 ਮਹੀਨੇ ਦੀ ਦਿਖਾਣੀ ਜ਼ਰੂਰੀ ਹੈ। ਜਦੋਂ ਤੁਸੀਂ ਆਪਣੀ ਬੈਂਕ ਸਟੇਟਮੈਂਟ ਲਗਾਉਂਦੇ ਹੋ ਤਾਂ ਬੈਲੈਂਸ ਸਰਟੀਫਿਕੇਟ ਵੀ ਜ਼ਰੂਰ ਲਗਾਓ ਔਰ ਬੈਲੈਂਸ ਸਰਟੀਫਿਕੇਟ ਜ਼ਰੂਰ ਲਗਾਓ, ਪਲੱਸ ਜਿਹੜੀ ਤੁਹਾਡੀ ਬੈਂਕ ਸਟੇਟਮੈਂਟ ਹੈਗੀ ਆ, ਉਹ 4 ਮੰਥ ਦੀ ਐਟਲੀਸਟ ਹੋਵੇ। ਐਂਡ ਉਸ ਤੋਂ ਇਲਾਵਾ ਤੁਹਾਡਾ ਸੋਰਸ ਆਫ ਇਨਕਮ ਪੈਰੈਂਟਸ ਦਾ, ਕਿਉਂਕਿ ਪੈਸੇ ਤਾਂ ਤੁਹਾਡੇ ਕੋਲ ਹੈਗੇ ਆ, ਬਟ ਪੈਸੇ ਆਂਦੇ ਕਿੱਥੋਂ ਆ, ਕਿਉਂਕਿ ਔਰ ਕਿੰਨੀ ਬੈਂਕ ਸਟੇਟਮੈਂਟ ਦਿਖਾਣੀ ਆ। ਸੋ ਬੈਂਕ ਸਟੇਟਮੈਂਟ ਦਿਖਾਣੀ ਆ ਜਿੰਨੀ ਤੁਹਾਡੀ ਨੈਕਸਟ ਫੀਸ ਹੈਗੀ ਆ, ਐਂਡ ਸੋਰਸ ਆਫ ਇਨਕਮ ਘੱਟ ਤੋਂ ਘੱਟ ਤੁਹਾਡਾ 12-13 ਲੱਖ ਦਾ ਹੋਣਾ ਚਾਹੀਦਾ। ਤਿੰਨ ITRs ਦਾ ਤਾਂ ਬਹੁਤ ਵਧੀਆ ਵਾ, ਨਹੀਂ ਤਾਂ ਇੱਕ ਤਾਂ ਜ਼ਰੂਰ ਦਿਖਾਓ। ਔਰ ਸਮਹਾਓ ਇੱਦਾਂ ਹੁੰਦਾ ਕਿ ਪੇਰੈਂਟਸ ਦੇ ਵਿੱਚੋਂ ਫਾਦਰ ਦੀ 7-8 ਲੱਖ ਦੀ ITR ਜਾਰੀ ਹੁੰਦੀ ਹੈ, ਤੁਸੀਂ ਮਦਰ ਦੀ ਆਪਣੀ ਬੁਟੀਕ ਦੀ ਜਾਂ ਕਿਸੇ ਹੋਰ ਬਿਜ਼ਨਸ ਦੀ ਦਿਖਾ ਕੇ ਆਪਣੀ ਟੋਟਲ ਇਨਕਮ ਜਿਹੜੀ ਹੈਗੀ ਆ, ਉਹ 12-13 ਲੱਖ ਕਰ ਸਕਦੇ ਹੋ। ਔਰ ਉਹ ਤੋਂ ਇਲਾਵਾ ਫੰਡਿੰਗ ਨਵੀਂ ਪੁਰਾਣੀ, ਅਗਰ ਤੁਹਾਡੇ ਕੋਲ ਪੈਸੇ ਤੁਸੀਂ ਅਰੇਂਜ ਕੀਤੇ, ਉਹਦੀ ਤੁਸੀਂ GIC ਦੇ ਦਿਓ, ਫੀਸ ਦੇ ਦਿਓ, ਜੋ ਤੁਹਾਡੇ ਕੋਲ ਪੁਰਾਣੇ ਫੰਡਸ ਹੈਗੇ ਉਹਨੂੰ ਤੁਸੀਂ ਸ਼ੋਅ ਕਰ ਦਿਓ। ਸੋ ਕਾਫੀ ਚੀਜ਼ਾਂ ਹੈਗੀਆਂ ਵਾ। ਐਂਡ SOP, ਹੁਣ SOP ਦਾ ਫਾਰਮੈਟ ਬਹੁਤ ਚੇਂਜ ਹੋ ਚੁੱਕਾ ਵਾ। ਪਹਿਲੇ ਹੁੰਦਾ ਸੀਗਾ ਕਿ ਅਸੀਂ ਆਫੀਸਰ ਨੂੰ ਇਹ ਸੈਟੀਸਫਾਈਡ ਕਰਨਾ ਹੁੰਦਾ ਸੀ ਕਿ ਅਸੀਂ ਪੜ੍ਹਨ ਚੱਲੇ ਆ, ਪੜ੍ਹ ਕੇ ਵਾਪਿਸ ਆਵਾਂਗੇ, that's it. ਹੁਣ ਤੁਹਾਡਾ ਕੋਰਸ ਬਹੁਤ ਮੈਟਰ ਕਰਦਾ ਹੈ। ਕੋਰਸ ਚੇਂਜ ਕਰਦੇ ਹੋ ਤਾਂ ਵੀ ਉਹਦੀ ਜਸਟੀਫਿਕੇਸ਼ਨ ਦਿਓ, ਕਿਹੜਾ ਕੋਰਸ ਲੈ ਰਹੇ ਹੋ, ਉਹ ਇੰਡੀਆ ਦੇ ਵਿੱਚ ਹੈਗਾ ਵਾ, ਨਹੀਂ ਹੈਗਾ ਤਾਂ ਅਗਰ ਤੁਸੀਂ ਉੱਥੇ ਉਹ ਕੋਰਸ ਲੈ ਰਹੇ ਹੋ ਤਾਂ ਉਹਦਾ ਕੰਪੈਰੀਜ਼ਨ ਕਰੋ। ਉਸ ਤੋਂ ਬਾਅਦ ਕੋਰਸ ਕਰਕੇ ਤੁਸੀਂ ਇੰਡੀਆ ਦੇ ਵਿੱਚ ਕਿਹੜੀ ਜੌਬ ਕਰਨੀ ਆ, ਕੀ ਫਿਊਚਰ ਹੈਗਾ, ਉਹ ਦੱਸਣਾ ਪਏਗਾ। ਸੋ ਬਹੁਤ ਹੀ ਚੈਲੰਜ ਹੋ ਚੁੱਕਾ ਵਾ, ਬਟ ਹਾਂ, ਮੈਂ ਨੈਗੇਟਿਵ ਨਹੀਂ ਕਰਦੀ, visa ਸਟਿਲ ਆ ਰਿਹਾ, ਬਟ ਡਿਪੈਂਡ ਕਰਦਾ ਹੈ ਕਿ ਤੁਹਾਡੀ ਪ੍ਰੋਫਾਈਲ ਕੀ ਆ ਔਰ ਤੁਸੀਂ ਉਹਨੂੰ ਪ੍ਰੈਜ਼ੈਂਟ ਕਿੱਦਾਂ ਕਰਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਮੌਜੂਦ ਸੀ। ਸਕਰੀਨ ਤੇ ਟੈਲੀਫੋਨ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ ਜ਼ਿਆਦਾ ਜਾਣਕਾਰੀ ਦੇ ਲਈ।
ਔਰ ਪੂਰੀ ਤਸੱਲੀ ਕਰੋ। ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ, ਮਨ 'ਚ ਸਵਾਲ ਹੈ, ਉਹ ਜ਼ਰੂਰ ਪੁੱਛੋ। ਪੂਰੀ ਤਸੱਲੀ ਕਰਕੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।